कई चंद लोग ऐसे हैं कि जो अपना धर्म छोड़ के कोई दूसरा धर्म अपना रहे हैं। क्यों अपना रहे हैं? ਉਹ ਇਸ ਵਾਸਤੇ, ਸਿਰਫ ਚੰਦ ਪੈਸਿਆਂ ਵਾਸਤੇ। ਪੈਸਾ ਸਾਰੀ ਉਮਰ ਇਨਸਾਨ ਦੇ ਨਾਲ ਨਹੀਂ ਜਾਂਦਾ। हमने मता पकाया है कि जो भी हमारा सिख धर्म को छोड़ेगा, हम उसके साथ कोई रिश्तेदारी, कोई मेल मिलाप नहीं रखेंगे और उसको Bycott किया जाएगा।
ਧਰਮ ਪਰਿਵਰਤਨ ਨੂੰ ਲੈ ਕੇ ਪੰਜਾਬ ਦੇ ਇਸ ਇਲਾਕੇ ਦੇ ਲੋਕਾਂ ਨੇ ਲਿਆ ਵੱਡਾ ਫੈਸਲਾ। ਤੁਹਾਨੂੰ ਦੱਸਦੇ ਕਿ ਖਬਰ ਹੁਸ਼ਿਆਰਪੁਰ ਦੀ ਹੈ, ਜਿੱਥੇ ਸ਼ਹਿਰ ਦੇ ਇੱਕ ਮੁਹੱਲੇ ਦੇ ਰਹਿਣ ਵਾਲੇ ਲੋਕਾਂ ਨੇ ਧਰਮ ਪਰਿਵਰਤਨ ਦੇ ਖਿਲਾਫ ਇੱਕ ਵੱਡਾ ਫੈਸਲਾ ਲਿਆ ਹੈ। ਉਹਨਾਂ ਕਿਹਾ ਕਿ ਜੇਕਰ ਕੋਈ ਵੀ ਸਿੱਖ ਆਪਣਾ ਧਰਮ ਬਦਲਦਾ ਹੈ ਤਾਂ ਉਸ ਨੂੰ ਸਮਾਜ ਦੇ ਵਿੱਚੋਂ ਬੇਦਖਲ ਕਰ ਦਿੱਤਾ ਜਾਵੇਗਾ ਤੇ ਉਸ ਬੰਦੇ ਦੇ ਨਾਲ ਵੀ ਕੋਈ ਲਿੰਕ ਨਹੀਂ ਰੱਖਿਆ ਜਾਵੇਗਾ, ਕੋਈ ਨਹੀਂ ਉਸ ਨੂੰ ਮਿਲੇਗਾ। ਉੱਥੇ ਹੀ ਗੁਰਦੁਆਰੇ ਦੀ ਕਮੇਟੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਤਾ ਲੱਗਾ ਹੈ ਕਿ ਕੁਝ ਪਰਿਵਾਰ ਸਿੱਖ ਧਰਮ ਨੂੰ ਛੱਡ ਕੇ ਪੈਸਿਆਂ ਦੀ ਲਾਲਚ ਦੇ ਵਿੱਚ ਹੋਰ ਧਰਮ ਅਪਣਾ ਰਹੇ ਨੇ, ਤਾਂ ਜਿਸ ਨੂੰ ਲੈ ਕੇ ਉਹਨਾਂ ਨੇ ਵੱਡਾ ਫੈਸਲਾ ਲਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਜੇਕਰ ਕੋਈ ਵੀ ਸਿੱਖ ਆਪਣਾ ਧਰਮ ਛੱਡ ਕੇ ਦੂਸਰੇ ਧਰਮ ਦੇ ਵਿੱਚ ਜਾਂਦਾ ਹੈ ਤਾਂ ਉਸ ਦੇ ਨਾਲ ਕੋਈ ਵੀ ਮਿਲ ਵਰਤਨ ਨਹੀਂ ਰੱਖਿਆ ਜਾਵੇਗਾ, ਨਾ ਹੀ ਉਸ ਨੂੰ ਕੋਈ ਪ੍ਰੋਗਰਾਮ ਤੇ ਬੁਲਾਇਆ ਜਾਵੇਗਾ।
हमारे गुरुओं ने ਕਿਤਨੀਆਂ ਕੁਰਬਾਨੀਆਂ ਕੀਤੀਆਂ, ਆਪਣੇ ਬੱਚੇ ਵਾਰ ਦਿਏ, ਮਾਤਾ ਪਿਤਾ ਵਾਰ ਦਿਏ, ਇਤਨੇ ਆਪਣੇ ਸਿੰਘੋਂ ਨੇ ਕੁਰਬਾਨੀਆਂ ਕੀਤੀਆਂ और फिर भी अपने लोग जो सिख धर्म के हैं, कई चंद लोग ऐसे हैं कि जो अपना धर्म छोड़ के कोई दूसरा धर्म अपना रहे हैं। क्यों अपना रहे हैं? ਉਹ ਇਸ ਵਾਸਤੇ, ਸਿਰਫ ਚੰਦ ਪੈਸਿਆਂ ਵਾਸਤੇ। ਪੈਸਾ ਸਾਰੀ ਉਮਰ ਇਨਸਾਨ ਦੇ ਨਾਲ ਨਹੀਂ ਜਾਂਦਾ। ਜੇ ਅਗਰ ਪੈਸੇ ਵਾਸਤੇ ਆਪਣਾ ਸਿੱਖੀ ਧਰਮ ਚਾਹੁੰਦਾ ਤੇ ਕਈ ਦੇਰ ਦਾ ਸਿੱਖੀ ਧਰਮ ਖਤਮ ਹੋ ਜਾਂਦਾ, ਪਰ ਨਹੀਂ, ਹਮਾਰੇ ਜੋ ਵੀ ਸਿੱਖ ਧਰਮ ਹੈ, ਸਿਰਫ ਆਪਣੇ ਧਰਮ ਵਾਸਤੇ ਹੀ, ਆਪਣੇ ਕੌਮ ਵਾਸਤੇ ਹੀ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਹਨ।
कितने लोग हैं जो अलग धर्म में शामिल हैं?
कई लोग जो हम नाम नहीं लेना चाहते, कई परिवार हैं ऐसे जो चंद पैसों के लिए अपना धर्म छोड़ के दूसरा धर्म अपना रहे हैं, लेकिन ऐसा नहीं करना चाहिए।
कुछ मता भी पास किया गया है आज, उनसे कोई मेल मिलाप नहीं रखा जाएगा, कुछ ऐसा है?
हमने हमारे जो भी अपने मोहल्ला निवासी जो भी है, अपनी बरादरी जो सिख धर्म जो इकट्ठी हुई है, हमने मता पकाया है कि जो भी हमारा सिख धर्म को छोड़ेगा, हम उसके साथ कोई रिश्तेदारी, कोई मेल मिलाप नहीं रखेंगे और उसको Bycott किया जाएगा।
जैसे जो मोहल्ले में रहते हैं, उनको यहाँ रहने दिया जाएगा या?
भाई, रहने तो देंगे, लेकिन उसके साथ हम कोई भी मेल मिलाप नहीं रखेंगे, उसका बिल्कुल Bycott किया जाएगा।
क्या नाम है आपका?
ਮੇਰਾ ਨਾਮ ਹਰਜਿੰਦਰ ਸਿੰਘ ਹੈ, ਮੁਹੱਲਾ ਕਮਾਲਪੁਰ, ਹੁਸ਼ਿਆਰਪੁਰ।
ਉਹਦਾ ਸਾਡੇ ਜਿੱਦਾਂ ਆਪਣੇ ਆਪ 'ਚ Bycott ਕੀਤਾ ਜਾ ਰਿਹਾ ਉਹਨਾਂ ਦਾ। ਜੇ ਛੱਡਦੇ ਵੀ ਉਹਨਾਂ ਦਾ Bycott ਕਰਕੇ ਤੇ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਕਰਕੇ ਸਾਡੇ ਆਪਣੇ ਭਾਰਤ ਦਾ ਨਹੀਂ ਕੀਤਾ ਜਾਏਗਾ, ਕੋਈ ਉਹਨਾਂ ਦਾ ਦੁੱਖਾ ਸੁੱਖਾ ਨਹੀਂ ਕੀਤਾ ਜਾਏਗਾ, ਕੋਈ ਉਹਨਾਂ ਦੇ ਮਗਰ ਨਹੀਂ ਜਾਏਗਾ।